ਜੈ ਭੀਮ, ਜੈ ਭਾਰਤ। ਪਰਮ ਪੂਜੀਏ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ, ਭਾਰਤੀ ਸੰਵਿਧਾਨ ਦਾ ਨਿਰਮਾਤਾ, ਨਾਰੀ ਦੀ ਮੁਕਤੀ ਦਾਤਾ, ਯੁੱਗ ਪਲਟਾਊ ਰਹਿਬਰ। ਉਹਨਾਂ ਤੋਂ ਪਹਿਲਾਂ ਅਨੇਕਾਂ ਰਹਿਬਰ, ਸਵਾਮੀ ਵਾਲਮੀਕ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ, ਛਤਰਪਤੀ ਸ਼ਾਹੂ ਜੀ ਮਹਾਰਾਜ, ਮਹਾਤਮਾ ਜੋਤੀਰਾਓ ਫੂਲੇ ਜੀ, ਮਾਤਾ ਸਾਵਿਤਰੀ ਬਾਈ ਜੀ ਫੂਲੇ। ਸੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਤੋਂ ਪਹਿਲਾਂ ਵੀ ਜਿਹੜੇ ਮਹਾਂਪੁਰਸ਼ ਹੋਏ ਆ, ਸਮੇਂ ਸਮੇਂ ਅਨੁਸਾਰ ਉਹਨਾਂ ਨੇ ਸਮਾਜ ਦੇ ਹੱਕਾਂ ਵਾਸਤੇ ਸੰਘਰਸ਼ ਕਰਿਆ। ਸਾਹਿਬ ਕਾਂਸ਼ੀ ਰਾਮ ਜੀ, ਬਹੁਜਨ ਸਮਾਜ ਦੇ ਮਸੀਹਾ, ਸੋ ਜਿਨ੍ਹਾਂ ਨੇ ਬਾਬਾ ਸਾਹਿਬ ਜੀ ਦਾ ਨਾਮ, ਮਹਾਂਪੁਰਸ਼ ਦਾ ਨਾਮ ਜਨ ਜਨ ਤੱਕ ਪਹੁੰਚਾਇਆ ਹੈ। ਸੋ ਬਿਆਨ ਕਰੀਏ। ਰਹਿਬਰ ਸਦੀਆਂ ਤੋਂ ਬਾਅਦ ਹੈ ਜਨਮ ਲੈਂਦਾ, ਦੇਖ ਲਵੋ ਤੁਸੀਂ ਸੋਚ ਵਿਚਾਰ ਕਰਕੇ। ਜਨਨੀ ਜੰਮਦੀ ਸੂਰੇ ਤੇ ਭਗਤ ਦਾਨੀ, ਸਦਾ ਅਮਰ ਰਹਿੰਦੇ ਜੱਗ ਦੇ ਵਿੱਚ ਮਰ ਕੇ। ਉੱਠ ਕੌਮ ਮੇਰੀ ਦਿਆ ਸ਼ੇਰਾ ਵੇ, ਉੱਠ ਜਾਗੋ ਆਈਆ, ਚਾੜ੍ਹ ਦੇ ਨਵਾਂ ਸਵੇਰਾ ਵੇ, ਉੱਠ ਜਾਗੋ ਆਈਆ, ਚਾੜ੍ਹ ਦੇ ਨਵਾਂ ਸਵੇਰਾ ਵੇ, ਉੱਠ ਜਾਗੋ ਆਈਆ। ਇਹ ਜਾਗੋ ਰਵਿਦਾਸ ਗੁਰੂ ਨੇ ਸਭ ਤੋਂ ਪਹਿਲਾਂ ਲਿਆਂਦੀ, ਕੰਨੀਂ ਸਿੱਕਾ ਪਾ ਕੇ ਵੇ ਜਦੋਂ ਜੀਭ ਕੱਟੀ ਜਾਂਦੀ। ਵਿਪਰਾਂ ਦੇ ਨਾਲ ਲਾ ਕੇ ਮੱਥਾ ਸੁੱਤੀ ਕੌਮ ਜਗਾਈਆ ਵੇ, ਫਿਰ ਜਾਗੋ ਆਈਆ। ਉੱਠ ਕੌਮ ਮੇਰੀ ਦਿਆ ਸ਼ੇਰਾ, ਉੱਠ ਜਾਗੋ ਆਈਆ। 1848 ਅੰਦਰ ਨਵੀਂ ਜਾਗਰਤ ਆਈ, ਜੋਤੀਬਾ ਫੂਲੇ ਨੇ ਆਪਣੀ ਔਰਤ ਆਪ ਪੜ੍ਹਾਈ। ਇੰਡੀਆ ਦੀ ਪਹਿਲੀ ਅਧਿਆਪਕ ਫੂਲੇ ਸਵਿਤਰੀ ਬਾਈਆ, ਉੱਠ ਜਾਗੋ ਆਈਆ। ਮੂਲ ਨਿਵਾਸੀ ਸ਼ੇਰਾ ਵੇ, ਉੱਠ ਜਾਗੋ ਆਈਆ, ਚਾੜ੍ਹ ਦੇ ਨਵਾਂ ਸਵੇਰਾ ਵੇ, ਉੱਠ ਜਾਗੋ ਆਈਆ।
ਜਾਗੋ ਲਿਆਂਦੀ ਬਾਬਾ ਸਾਹਿਬ ਨੇ, ਹੱਕਾਂ ਖਾਤਰ ਲੜਿਆ। ਭਾਰਤ ਵਿੱਚੋਂ ਭੀਮ ਸੂਰਮਾ ਪਹਿਲੇ ਨੰਬਰ ਤੇ ਪੜ੍ਹਿਆ। ਪੜ੍ਹੋ ਜੁੜੋ ਸੰਘਰਸ਼ ਕਰੋ, ਫਿਰ ਉਸਨੇ ਜੋਤ ਜਗਾਈ ਆ ਵੇ ਫਿਰ ਜਾਗੋ ਆਈ ਆ। ਓ ਮੂਲ ਨਿਵਾਸੀ ਸ਼ੇਰਾ, ਉੱਠ ਜਾਗੋ ਆਈ ਆ, ਚਾੜ੍ਹ ਦੇ ਨਵਾਂ ਸਵੇਰਾ ਵੇ ਉੱਠ ਜਾਗੋ ਆਈ ਆ। ਸਦੀਆਂ ਹੋਈਆਂ ਮਨੂਵਾਦ ਦੇ ਪੈਰਾਂ ਹੇਠ ਲਤਾੜੇ, ਜਾਤ ਪਾਤ ਤੇ ਛੂਆ ਛਾਤ ਦੇ ਪਾਏ ਜ਼ਾਲਮਾਂ ਪਾੜੇ। ਮਨੂ ਸਿਮਰਤੀ ਭੀਮ ਰਾਓ ਨੇ ਲਾ ਕੇ ਅੱਗ ਜਲਾਈ ਆ ਵੇ ਫਿਰ ਜਾਗੋ ਆਈ ਆ। ਉੱਠ ਕੌਮ ਮੇਰੀ ਦਿਆ ਸ਼ੇਰਾ, ਉੱਠ ਜਾਗੋ ਆਈ ਆ, ਚਾੜ੍ਹ ਦੇ ਨਵਾਂ ਸਵੇਰਾ ਵੇ ਉੱਠ ਜਾਗੋ ਆਈ ਆ। ਜਾਗੋ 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 ਸੀ ਸਾਹਿਬ ਕਾਂਸ਼ੀ ਰਾਮ ਦਾ ਕਹਿਣਾ, ਤਨ ਮਨ ਧਨ ਤੇ ਗੈਰਤ ਨਾਲ ਮੁੱਲ ਭੀਮ ਦਾ ਮੋੜਨਾ ਪੈਣਾ। ਜਾਗੋ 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 ਸੀ ਸਾਹਿਬ ਕਾਂਸ਼ੀ ਰਾਮ ਦਾ ਕਹਿਣਾ, ਤਨ ਮਨ ਧਨ ਤੇ ਗੈਰਤ ਨਾਲ ਮੁੱਲ ਭੀਮ ਦਾ ਮੋੜਨਾ ਪੈਣਾ। ਬਹਿਲਪੁਰੀ ਨੇ ਓਟ ਭੀਮ ਦੀ, ਬਹਿਲਪੁਰੀ ਨੇ ਓਟ ਭੀਮ ਦੀ, ਲੈ ਕੇ ਕਲਮ ਉਠਾਈ ਆ ਵੇ ਉੱਠ ਜਾਗੋ ਆਈ ਆ। ਕੌਮ ਮੇਰੀ ਦਿਆ ਸ਼ੇਰਾ ਵੇ ਉੱਠ ਜਾਗੋ ਆਈ ਆ, ਚਾੜ੍ਹ ਦੇ ਨਵਾਂ ਸਵੇਰਾ ਵੇ ਉੱਠ ਜਾਗੋ ਆਈ ਆ, ਚਾੜ੍ਹ ਦੇ ਨਵਾਂ ਸਵੇਰਾ ਵੇ ਉੱਠ ਜਾਗੋ ਆਈ ਆ। ਜੈ ਭੀਮ,
ਜੈ ਭਾਰਤ।